ਸ਼ੰਭੂ ਅਤੇ ਖਨੌਰੀ ਬਾਰਡਰ ਉੱਤੇ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਕਈ ਕਾਲਾਂ ਨੇ ਜਿਹੜੀਆਂ ਉਹ ਦਿੱਤੀਆਂ ਗਈਆਂ ਨੇ, ਜਿਸ ਤਹਿਤ ਅੱਜ ਕਿਸਾਨਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਪੁਤਲੇ ਸਾੜੇ ਗਏ ਨੇ। ਤਾਂ ਅੰਮ੍ਰਿਤਸਰ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਕੇਂਦਰ ਦੇ ਪੁਤਲੇ ਨੇ ਜਿਹੜੇ ਉਹ ਸਾੜੇ ਗਏ ਨੇ। ਤਾਂ ਇਸ ਮੌਕੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਹੈ। ਨਾਲ ਹੀ ਉਹਨਾਂ ਨੇ SKM ਵੱਲੋਂ ਮੋਰਚੇ ਦੀ ਹਮਾਇਤ ਕਰਨ ਦਾ ਵੀ ਸਵਾਗਤ ਕੀਤਾ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਕਿਸਾਨੀ ਅੰਦੋਲਨ ਨੂੰ ਲੈ ਕੇ ਅਤੇ ਕਿਸਾਨੀ ਸੰਘਰਸ਼ ਨੂੰ ਲੈ ਕੇ ਦਿੱਤੀਆਂ ਗਈਆਂ ਕਾਲਾਂ ਦਾ ਜ਼ਿਕਰ ਕੀਤਾ ਹੈ। ਲੋਹੜੀ ਵਾਲੇ ਦਿਨ ਨਵੇਂ ਖੇਤੀ ਖਰੜੇ ਦੀਆਂ ਕਾਪੀਆਂ ਨੇ ਜਿਹੜੀਆਂ ਉਹ ਕਿਸਾਨਾਂ ਵੱਲੋਂ ਸਾੜੀਆਂ ਜਾਣਗੀਆਂ। ਇਸੇ ਤਰ੍ਹਾਂ ਛੱਬੀ ਜਨਵਰੀ ਵਾਲੇ ਦਿਨ ਗਣਤੰਤਰ ਦਿਵਸ ਉੱਤੇ ਕਿਸਾਨਾਂ ਦੇ ਵੱਲੋਂ ਟਰੈਕਟਰ ਪਰੇਡ ਕੱਢੀ ਜਾਵੇਗੀ। ਤਾਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਪਿਛਲੇ ਦਿਨੀ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਵੱਲੋਂ ਕੇਂਦਰ ਸਰਕਾਰ ਦੀਆਂ ਨੀਤੀਆਂ ਤੋਂ ਦੁਖੀ ਹੋ ਕੇ ਖੁਦਕੁਸ਼ੀ ਕੀਤੀ ਗਈ ਹੈ ਅਤੇ ਉਸ ਦੀ ਲਾਸ਼ ਅਜੇ ਵੀ ਰਜਿੰਦਰਾ ਹਸਪਤਾਲ ਵਿੱਚ ਪਟਿਆਲਾ ਵਿੱਚ ਪਈ ਹੈ। ਤਾਂ ਉਸ ਦੇ ਵਿਰੋਧ ਵਿੱਚ ਉਹਨਾਂ ਦੇ ਵੱਲੋਂ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਅਸੀਂ ਮੰਗ ਕਰਦੇ ਹਾਂ ਕਿ ਉਕਤ ਕਿਸਾਨ ਦੇ ਪਰਿਵਾਰ ਨੂੰ ਪੱਚੀ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਨਾਲ ਹੀ ਉਹਨਾਂ ਨੇ ਨਵੇਂ ਮੰਡੀਕਰਨ ਖਰੜੇ ਦੀਆਂ ਕਾਪੀਆਂ ਸਾੜਨ ਬਾਰੇ ਵੀ ਜ਼ਿਕਰ ਕੀਤਾ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਕਿਸਾਨ ਅੰਦੋਲਨ ਦੀ ਰੂਪਰੇਖਾ ਹੈ ਜਿਹੜੀ ਉਹ ਵੀ ਸਾਂਝੀ ਕੀਤੀ ਹੈ। ਤਾਂ ਕੀ ਕੁਝ ਕਹਿਣਾ ਹੈ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ, ਆਓ ਦੇਖਦੇ ਹਾਂ।
ਅੱਜ ਅਸੀਂ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਹਜ਼ਾਰਾਂ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਜਿਹੜਾ ਵਾ ਅੱਜ ਦਾ ਅਰਥੀ ਫੂਕ ਮੁਜ਼ਾਹਰਾ ਕਰਨਗੇ। ਤੋ ਇਸ ਕਰਕੇ ਜਿਹੜਾ ਵਾ ਇਹ ਤੋਂ ਗਾਹਾਂ ਲੋਹੜੀ ਨੂੰ ਜਿਹੜਾ ਵਾ ਕਿਤੇ ਮੰਨ ਲਓ ਵਾ ਲੋਹੜੀ ਨੂੰ ਜਿਹੜਾ ਵਾ ਉਹ ਲੋਹੜੀ ਵਾਲੇ ਦਿਨ ਜਿਹੜੇ ਹਰ ਪਿੰਡਾਂ ਦੇ ਵਿੱਚ ਜਿਹੜਾ ਨਵਾਂ ਮੰਡੀਕਰਨ ਦਾ ਖਲੜਾ ਆਇਆ ਵਾ, ਉਹ ਮੰਡੀਕਰਨ ਦਾ ਖੁੱਲੜਾ ਫੂਕਾਂਗੇ, ਉਹਨੂੰ ਕਰਾਂਗੇ। ਅੱਜ ਗੋਲਡਨ ਗੇਟ ਤੇ ਮੈਂ ਦੁਬਾਰਾ ਦੱਸ ਦਿਆਂ, ਮੋਦੀ ਸਰਕਾਰ ਦਾ ਅਸੀਂ ਅਰਥੀ ਫੂਕ ਰਹੇ ਹੈਗੇ ਆ। ਇਦਾਂ ਪੂਰਾ ਦੇਸ਼ ਭਰ ਦੇ ਵਿੱਚ ਅਰਥੀਆਂ ਜਲਾਈਆਂ ਜਾਣਗੀਆਂ ਐਮਐਸਪੀ ਗਰੰਟੀ ਕਾਨੂੰਨ ਵਾਸਤੇ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਵਾਸਤੇ, ਸੰਵਿਧਾਨ ਦੀ ਪੰਜਵੀਂ ਅਨੁਸੂਚੀ ਆਦੀਵਾਸੀਆਂ ਲਈ ਲਾਗੂ ਕਰਨ ਵਾਸਤੇ, ਮਜ਼ਦੂਰਾਂ ਦੀ ਦੋ ਸੌ ਦਿਨ ਨਰੇਗਾ ਚੰਗੀ ਦਿਹਾੜੀ। ਅਸੀਂ ਕਹਿੰਦੇ ਜੇ ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਅੱਜ ਛਿਆਲਵੇਂ ਦਿਨ ਵਿੱਚ ਚਲਾ ਗਿਆ, ਜੇ ਉਹਨਾਂ ਨੂੰ ਬਚਾਉਣਾ ਚਾਹੁੰਦੇ ਆ ਤੇ ਦੇਸ਼ ਦਾ ਹਰ ਵਰਗ, ਇਕੱਲਾ ਕਿਸਾਨ ਮਜ਼ਦੂਰ ਨਹੀਂ, ਅੱਜ ਪਿੰਡਾਂ 'ਚ, ਕਸਬਿਆਂ 'ਚ ਹਰ ਥਾਂ ਤੇ ਆ ਕੇ ਅਰਥੀ ਫੂਕ ਮੁਜ਼ਾਹਰੇ ਵਿੱਚ ਸ਼ਾਮਲ ਹੋਵੇ, ਕਰੋੜਾਂ ਲੋਕ ਨਿਕਲ ਕੇ ਆ ਜਾਣ। ਸਾਨੂੰ ਪੱਕਾ ਯਕੀਨ ਆ ਵੀ ਮੋਦੀ ਸਰਕਾਰ ਕੋਲ ਮੰਗਾਂ ਵੀ ਮਨਾਵਾਂਗੇ ਤੇ ਮਸਲਿਆਂ ਦਾ ਹੱਲ ਵੀ ਕਰਾਵਾਂਗੇ। ਇਹਦੇ ਨਾਲ ਦੀ ਨਾਲ ਜਿਹੜਾ SKM ਨੇ ਏਕਤਾ ਦਾ ਪ੍ਰਸਤਾਵ ਭੇਜਿਆ ਵਾ, ਅਸੀਂ ਉਹਦਾ ਸਵਾਗਤ ਕਰਦੇ ਆ, ਭਾਵੇਂ ਦੇਰ ਨਾਲ ਹੀ ਸਹੀ, ਵਧੀਆ ਗੱਲ ਹੈਗੀ ਆ। ਅਸੀਂ ਇੱਕ ਸਾਲ ਤੋਂ ਏਕਤਾ ਵਾਸਤੇ ਯਤਨ ਜਤਾ ਰਹੇ ਸੀ, ਉਹ ਯਤਨ ਉਹ ਯਤਨ ਹੁਣ ਜੇ ਹੁਣ ਯਤਨ ਜਿਹੜੇ ਆ ਉਹ ਉਹਨਾਂ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ। ਇੱਕ ਤਾਂ ਚੰਗੀ ਗੱਲ ਆ, ਇਹ ਦੇਸ਼ ਦਾ ਕਿਸਾਨ ਮਜ਼ਦੂਰ ਚਾਹੁੰਦਾ ਹੈਗਾ ਸੀਗਾ, ਇਸ ਕਰਕੇ ਹੋ ਗਈ। ਜਿਹੜਾ ਕਿਸਾਨ ਸਾਡਾ ਕੱਲ ਸ਼ੰਭੂ ਮੋਰਚੇ 'ਚ ਖੁਦਕੁਸ਼ੀ ਕਰ ਗਿਆ ਸੀ, ਉਹਨੇ ਕਿਹਾ ਸੀ ਵੀ ਮੋਦੀ ਸਰਕਾਰ ਦੀਆਂ ਨੀਤੀਆਂ ਤੋਂ ਡੱਲੇਵਾਲ ਸਾਹਿਬ ਦਾ ਮਰਨ ਵਰਤ ਆ, ਸਾਡੀ ਸਰਕਾਰ ਸੁਣ ਨਹੀਂ ਰਹੀ, ਮੈਂ ਇਹਨਾਂ ਕੋਲ ਦੁਖੀ ਹੈਗਾ ਵਾਂ। ਉਹਦੇ ਕਰਕੇ ਅਜੇ ਉਹਦੀ ਰਾਊਂਡ ਦੀ ਗੱਲਬਾਤ ਚੱਲ ਰਹੀ ਹੈ। ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦੇ ਰਹੇ ਹਾਂ ਵੀ ਜੇ ਉਹ ਮਸਲਾ ਨਾ, ਪੰਜੀ ਲੱਖ ਰੁਪਈਆ ਪਰਿਵਾਰ ਨੂੰ, ਇੱਕ ਜੀ ਨੂੰ ਨੌਕਰੀ, ਜਿਨ੍ਹਾਂ ਦੇ ਖਿਲਾਫ ਉਹਨੇ ਰੁੱਕਾ ਲਿਖਿਆ ਵਾ ਉਹਨਾਂ ਦੇ ਖਿਲਾਫ ਐਫ ਆਈ ਆਰ ਤੇ ਯੋਗਤਾ ਅਨੁਸਾਰ ਨੌਕਰੀ, ਨਹੀਂ ਤੇ ਸਾਨੂੰ ਇੱਥੋਂ ਨਾ ਕੋਈ ਨਵਾਂ ਐਲਾਨ ਕਰਨਾ ਪਏ। ਤੋ ਜੇ ਉਹਦਾ ਸਰੀਰ, ਕਿਉਂਕਿ ਉਹਨੇ ਸਲਫਾਸ ਖਾਧੀ ਆ, ਕੋਈ ਨੁਕਸਾਨ ਹੈਗਾ, ਇਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ। ਔਰ ਇਹਦੇ ਨਾਲ ਦੀ ਨਾਲ ਆਉਣ ਵਾਲੇ ਸਮੇਂ ਵਿੱਚ ਸ਼ਾਮ ਨੂੰ ਵੀ ਲਗਭਗ ਸਾਢੇ ਚਾਰ ਵਜੇ ਅਸੀਂ ਪ੍ਰੈਸ ਕਾਨਫਰੰਸ ਕਰਕੇ ਅੰਮ੍ਰਿਤਸਰ ਦੇ ਵਿੱਚ ਪੂਰਾ ਦੇਸ਼ ਦੇ ਮਸਲੇ ਤੁਹਾਡੇ ਸਾਹਮਣੇ ਰੱਖਾਂਗੇ।
ਕੱਲ ਬੀਜੇਪੀ ਦੇ ਆਗੂ ਕਿਸਾਨ ਵਿੰਗ ਵੱਲੋਂ ਜਿਹੜਾ ਕਿ ਜਥੇਦਾਰ ਨੂੰ ਵੀ ਮੁਲਾਕਾਤ ਕੀਤੀ ਗਈ ਇੱਕ ਮ- ਮੰਗ ਪੱਤਰ ਦਿੱਤਾ।
ਦੇਖੋ, ਜਥੇਦਾਰ ਜੀ ਹੁਣਾਂ ਪਹਿਲੋਂ ਸਪਸ਼ਟ ਕਰ ਦਿੱਤਾ ਸੀਗਾ ਵੀ ਡੱਲੇਵਾਲ ਸਾਹਿਬ ਦਾ ਮਰਨ ਵਰਤ ਜਾਇਜ਼ ਆ, ਕਿਉਂਕਿ ਦੇਸ਼ ਦੇ ਕਿਸਾਨ ਮਜ਼ਦੂਰ ਵੱਡੇ ਪੱਧਰ ਤੇ ਖੁਦਕੁਸ਼ੀਆਂ ਕਰ ਰਹੇ ਆ ਔਰ ਉਹਨਾਂ ਨੇ ਕਿਹਾ ਸੀ ਬੇਸ਼ੱਕ ਸਿੱਖ ਸਿਧਾਂਤ ਦੇ ਅਨੁਸਾਰ ਨਹੀਂ ਹੈਗਾ। ਦੂਸਰਾ, ਇਹ ਅੰਦੋਲਨ ਸਾਡਾ ਕਿਸੇ ਧਰਮ ਵਿਸ਼ੇਸ਼ ਵਾਸਤੇ ਨਾ ਹੋ ਕੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ, ਇਹਦੇ ਵਿੱਚ ਹਿੰਦੂ ਵੀ ਆ, ਮੁਸਲਿਮ ਵੀ ਆ, ਈਸਾਈ ਵੀ ਆ, ਜੈਨੀ ਵੀ ਆ, ਬੋਧੀ ਆ, ਹਰ ਹਰ ਧਰਮ ਨਾਲ ਜੁੜਿਆ ਹੋਇਆ ਸਾਡਾ ਕਿਸਾਨ ਮਜ਼ਦੂਰ ਹੈਗਾ ਵਾ। ਤੋ ਮੈਨੂੰ ਲੱਗਦਾ ਭਾਜਪਾ ਦੀਆਂ ਸਾਜ਼ਿਸ਼ਾਂ ਕਾਮਯਾਬ ਨਹੀਂ ਹੋਣਗੀਆਂ, ਜੋ ਮੈਨੂੰ ਲੱਗਦਾ ਹੈਗਾ।